ਕਿਉਂਕਿ ਪਰਮੇਸ਼ਵਰ ਵਿਸ਼ਵਾਸ ਤੋਂ ਪ੍ਰਸੰਨ ਹੋਣ ਵਾਲਾ ਪਰਮੇਸ਼ਵਰ ਹੈ। ਤੇ ਅੱਜ ਦਾ ਸਾਡਾ ਵਿਸ਼ਾ ਇਹੀ ਆ ਕਿ ਵਿਸ਼ਵਾਸ ਕਰਨ ਵਾਲਿਆਂ ਲਈ ਸਭ ਕੁਝ ਹੋ ਸਕਦਾ ਹੈ। ਹਾਲੇਲੂਇਆ। ਆਓ ਅਸੀਂ ਦੇਖਾਂਗੇ ਪਵਿੱਤਰ ਬਾਈਬਲ ਦੇ ਵਿੱਚੋਂ ਮਰਕੁਸ ਦੀ ਕਿਤਾਬ, ਉਹਦਾ ਨੌਂ ਨੰਬਰ ਅਧਿਆਇ, ਤੇ ਅਸੀਂ ਉਹਦੀ ਚੌਦਾਂ ਨੰਬਰ ਪੰਕਤੀ ਤੋਂ ਦੇਖਣਾ ਸ਼ੁਰੂ ਕਰਾਂਗੇ। ਇੱਥੇ ਲਿਖਿਆ, ਜਾਂ ਉਹ ਚੇਲਿਆਂ ਦੇ ਕੋਲ ਆਏ ਤਾਂ ਉਹਨਾਂ ਦੇ ਚੁਫੇਰੇ ਵੱਡੀ ਭੀੜ ਔਰ ਉਹਨਾਂ ਨਾਲ ਗ੍ਰੰਥੀਆਂ ਨੂੰ ਝਗੜਾ ਕਰਦੇ ਡਿੱਠਾ। ਅਤੇ ਝੱਟ ਸਾਰੀ ਭੀੜ ਉਹਨੂੰ ਵੇਖ ਕੇ ਹੈਰਾਨ ਹੋਈ ਅਤੇ ਲੋਕਾਂ ਨੇ ਉਹਦੇ ਕੋਲ ਦੌੜ ਕੇ ਉਹਨੂੰ ਪ੍ਰਣਾਮ ਕੀਤਾ। ਤਦ ਉਸ ਨੇ ਉਹਨਾਂ ਨੂੰ ਪੁੱਛਿਆ, ਤੁਸੀਂ ਇਹਨਾਂ ਨਾਲ ਕੀ ਝਗੜਾ ਕਰਦੇ ਹੋ? ਤਾਂ ਭੀੜ ਵਿੱਚੋਂ ਇੱਕ ਨੇ ਉਹਨੂੰ ਉੱਤਰ ਦਿੱਤਾ, ਗੁਰੂ ਜੀ, ਮੈਂ ਆਪਣਾ ਪੁੱਤਰ ਜਿਹਨੂੰ ਗੂੰਗੀ ਰੂਹ ਚਿੰਬੜੀ ਹੋਈ ਹੈ ਤੇਰੇ ਕੋਲ ਲਿਆਇਆ, ਔਰ ਉਹ ਜਿੱਥੇ ਕਿਤੇ ਉਸ ਨੂੰ ਫੜਦੀ ਹੈ ਉਸ ਨੂੰ ਪਟਕਾ ਦਿੰਦੀ ਹੈ ਅਤੇ ਉਹ ਝੱਗ ਛੱਡਦਾ ਅਤੇ ਦੰਦ ਪੀਂਦਾ ਅਤੇ ਸੁੱਕਦਾ ਜਾਂਦਾ ਹੈ। ਔਰ ਮੈਂ ਤੇਰੇ ਚੇਲਿਆਂ ਨੂੰ ਕਿਹਾ ਸੀ ਜੋ ਉਹ ਉਸ ਨੂੰ ਕੱਢ ਦੇਣ, ਪਰ ਉਹ ਨਾ ਕੱਢ ਸਕੇ। ਸੋ ਇੱਥੇ ਅਸੀਂ ਇੱਕ ਸੀਨ ਦੇਖਦੇ ਹਾਂ, ਔਰ ਉਹ ਸੀਨ ਕੀ ਆ? ਚੇਲੇ ਆ, ਭੀੜ ਆ, ਇੱਕ ਦੁਸ਼ਟ ਆਤਮਾ ਦਾ ਜਕੜਿਆ ਹੋਇਆ ਬੱਚਾ ਆ ਔਰ ਉਸ ਦਾ ਪਿਤਾ ਆ ਔਰ ਪ੍ਰਭੂ ਯੀਸੂ ਮਸੀਹ ਵੀ ਆ। ਔਰ ਅਸੀਂ ਦੇਖਦੇ ਹਾਂ ਕਿ ਜਦੋਂ ਉਹਨਾਂ ਨੂੰ ਪੁੱਛਿਆ ਕਿ ਆਪਸ ਵਿੱਚ ਝਗੜ ਕਿਉਂ ਰਹੇ ਹੋ, ਤਾਂ ਇਨਸਾਨ ਕਹਿੰਦਾ ਆ ਕਿ ਮੈਂ ਆਪਣੇ ਬੱਚੇ ਨੂੰ ਲੈ ਕੇ ਆਇਆ ਕਿ ਚੰਗਾ ਹੋ ਜਵੇ, ਤੇ ਤੇਰੇ ਚੇਲਿਆਂ ਨੂੰ ਕਿਹਾ ਕਿ ਉਹ ਇਹਨੂੰ ਚੰਗਾ ਕਰਨ। ਕਿਹੜੀਆਂ ਚੀਜ਼ਾਂ ਤੋਂ? ਕਹਿੰਦਾ ਇਹਨੂੰ ਗੂੰਗੀ ਰੂਹ ਚਿੰਬੜੀ ਹੋਈ ਆ, ਉਹ ਜਿੱਥੇ ਕਿਤੇ ਇਹਦਾ ਜੀ ਕਰਦਾ ਉਹਨੂੰ ਪਟਕਾ ਦਿੰਦੀ ਆ, ਮਤਲਬ ਸੁੱਟ ਦਿੰਦੀ ਆ, ਉਹ ਝੱਗ ਛੱਡਦਾ ਆ, ਦੰਦ ਪੀਂਦਾ ਆ ਤੇ ਸੁੱਕਦਾ ਜਾਂਦਾ ਆ। ਤੇ ਕਹਿੰਦਾ ਮੈਂ ਤੇਰੇ ਚੇਲਿਆਂ ਨੂੰ ਕਿਹਾ ਸੀ ਜੋ ਇਸ ਦੁਸ਼ਟ ਆਤਮੇ ਨੂੰ ਕੱਢ ਦੇਣ, ਪਰ ਕਹਿੰਦਾ ਉਹ ਕੱਢ ਨਹੀਂ ਸਕੇ। ਉਹਨੇ ਚੇਲਿਆਂ ਨੂੰ ਕਿਉਂ ਕਿਹਾ ਸੀਗਾ? ਇਹਦਾ ਮਤਲਬ ਚੇਲੇ ਵੀ ਉਸ ਵੇਲੇ ਤਿਆਰ ਹੋ ਚੁੱਕੇ ਸੀ ਕੰਮ ਕਰਨ ਦੇ ਲਈ, ਉਹਨਾਂ ਨੂੰ ਇਖਤਿਆਰ ਮਿਲ ਚੁੱਕਿਆ ਸੀ। ਇਹਦਾ ਮਤਲਬ ਉਹਨੇ ਇਹ ਵੀ ਚਰਚਾ ਸੁਣੀ ਹੋਊਗੀ ਕਿ ਯੀਸੂ ਮਸੀਹ ਦੇ ਤਾਂ ਚੇਲੇ ਵੀ ਜਿਹਦੇ ਲਈ ਪ੍ਰਾਰਥਨਾ ਕਰ ਦੇਣ ਕੰਮ ਹੋ ਜਾਂਦਾ ਆ। ਜ਼ਰੂਰ ਇਸੇ ਕਰਕੇ ਹੀ ਉਹਨੇ ਚੇਲਿਆਂ ਨੂੰ ਕਿਹਾ ਵੀ ਇਸ ਦੁਸ਼ਟ ਆਤਮੇ ਨੂੰ ਕੱਢ ਦਿਓ।
ਜੇ ਇਸ ਤੋਂ ਪਹਿਲਾਂ ਚੇਲਿਆਂ ਨੇ ਕੋਈ ਕੰਮ ਇਹੋ ਜਿਹਾ ਨਾ ਕੀਤਾ ਹੁੰਦਾ, ਫਿਰ ਉਹਨੇ ਕਹਿਣਾ ਨਹੀਂ ਸੀ, ਪਰ ਜ਼ਰੂਰ ਉਹਨੇ ਇਹ ਚਰਚਾ ਸੁਣੀ ਆ ਕਿ ਯਿਸੂ ਦੇ ਚੇਲੇ ਵੀ ਕਰਾਮਾਤਾਂ ਕਰਦੇ ਆ। ਹਾਲੇਲੂਇਆ। ਕਿਉਂਕਿ ਜਦੋਂ ਅਸੀਂ ਛੇ ਨੰਬਰ ਅਧਿਆਏ ਦੇ ਵਿੱਚ ਇਸੇ ਕਿਤਾਬ ਵਿੱਚ ਦੇਖਦੇ ਹਾਂ ਤੇ ਮਰਕਸ ਛੇ ਦੀ ਸੱਤ ਦੇ ਵਿੱਚ ਪ੍ਰਭੂ ਯਿਸੂ ਮਸੀਹ ਨੇ ਚੇਲਿਆਂ ਨੂੰ ਅਨੋਇੰਟ ਕਰ ਦਿੱਤਾ ਆ। ਉਹਨਾਂ ਨੂੰ ਦੋ ਦੋ ਕਰਕੇ ਪਿੰਡਾਂ ਵਿੱਚ ਭੇਜਣਾ ਸ਼ੁਰੂ ਕਰ ਦਿੱਤਾ ਔਰ ਪ੍ਰਭੂ ਯਿਸੂ ਮਸੀਹ ਨੇ ਉਹਨਾਂ ਨੂੰ ਕਿਹਾ ਆ ਕਿ ਭ੍ਰਿਸ਼ਟ ਆਤਮਿਆਂ ਉੱਤੇ ਮੈਂ ਤੁਹਾਨੂੰ ਇਖਤਿਆਰ ਦਿੱਤਾ ਹੈ। ਇਸ ਘਟਨਾ ਤੋਂ ਪਹਿਲਾਂ ਚੇਲਿਆਂ ਨੂੰ ਇਖਤਿਆਰ ਮਿਲ ਚੁੱਕਾ ਸੀ ਔਰ ਚੇਲੇ ਪਿੰਡਾਂ ਪਿੰਡਾਂ ਵਿੱਚ ਜਾਂਦੇ ਸੀ, ਸ਼ਹਿਰਾਂ ਵਿੱਚ ਜਾਂਦੇ ਸੀ, ਜਗ੍ਹਾ ਜਗ੍ਹਾ ਤੇ ਜਾਂਦੇ ਸੀ ਔਰ ਉਹ ਜਾ ਕੇ ਰੋਗੀਆਂ ਨੂੰ ਚੰਗੇ ਕਰਦੇ ਸੀ ਯਿਸੂ ਨਾਮ ਦੇ ਵਿੱਚ, ਦੁਸ਼ਟ ਦੇ ਜਕੜਿਆਂ ਨੂੰ ਆਜ਼ਾਦ ਕਰਦੇ ਸੀ ਯਿਸੂ ਨਾਮ ਵਿੱਚ। ਪਰ ਇੱਥੇ ਕਿਉਂ ਨਹੀਂ ਕੰਮ ਹੋਇਆ ਉਹਨਾਂ ਕੋਲੋਂ? ਇੱਥੇ ਜਦੋਂ ਚੇਲਿਆਂ ਨੇ ਉਸ ਮੁੰਡੇ ਦੀ ਹਾਲਤ ਨੂੰ ਦੇਖਿਆ ਜਿਹੜਾ ਦੁਸ਼ਟ ਆਤਮਾ ਦਾ ਜਕੜਿਆ ਸੀ, ਉਹ ਦੇਖ ਕੇ ਡਰ ਗਏ ਸੀ। ਜਦੋਂ ਉਹਨਾਂ ਨੇ ਵੇਖਿਆ ਕਿ ਉਹ ਦੁਸ਼ਟ ਆਤਮਾ ਕਦੀ ਉਸ ਮੁੰਡੇ ਨੂੰ ਚੱਕ ਕੇ ਕਿਤੇ ਸਿੱਟਦਾ ਆ, ਕਦੀ ਕਿੱਦਾਂ ਕਰਦਾ ਆ, ਉਹਨੂੰ ਤਰੋੜਦਾ ਮਰੋੜਦਾ ਆ, ਮੂੰਹ ਚੋਂ ਝੱਗ ਨਿਕਲੀ ਆਉਂਦੀ ਆ, ਦੰਦ ਪੀਹ ਜਾਂਦਾ ਆ, ਉਹ ਆਪਣੇ ਆਪ ਨੂੰ ਨੁਕਸਾਨ ਕਰੀ ਜਾਂਦਾ ਆ, ਚੇਲਿਆਂ ਦਾ ਮਨ ਡਹਿਲ ਗਿਆ ਤੇ ਉਹਨਾਂ ਨੂੰ ਇਦਾਂ ਲੱਗਾ ਆ ਜਿੱਦਾਂ ਇਹ ਜ਼ਿਆਦਾ ਕ੍ਰਿਟੀਕਲ ਕੇਸ ਆ, ਜਿੱਦਾਂ ਇਹ ਜ਼ਿਆਦਾ ਭਿਆਨਕ ਹਾਲਾਤ ਆ। ਏਦਾਂ ਨਹੀਂ ਵੀ ਉਹਨਾਂ ਨੇ ਪ੍ਰਾਰਥਨਾ ਨਹੀਂ ਕੀਤੀ, ਉਹਨਾਂ ਨੇ ਪ੍ਰਾਰਥਨਾ ਕੀਤੀ, ਪਰ ਵਚਨ ਵਿੱਚ ਲਿਖਿਆ ਮੁੰਡੇ ਦਾ ਪਿਓ ਕੀ ਕਹਿੰਦਾ, ਇਹ ਕੱਢ ਨਾ ਸਕੇ। ਇਹਦਾ ਮਤਲਬ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਪਰ ਉਹ ਕੱਢ ਨਹੀਂ ਸਕੇ। ਕਈ ਵਾਰੀ ਅਸੀਂ ਵੀ ਸਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਹਾਲਾਤ ਆ ਜਾਂਦੇ ਆ ਜਿੱਥੇ ਸਾਨੂੰ ਪਤਾ ਤਾਂ ਹੈਗਾ ਆ ਕਿ ਵਚਨ ਸਾਨੂੰ ਅਧਿਕਾਰ ਦਿੰਦਾ ਆ ਕਿ ਅਸੀਂ ਪ੍ਰਾਰਥਨਾ ਕਰੀਏ ਤੇ ਸਾਨੂੰ ਫਤਿਹ ਮਿਲ ਸਕਦੀ ਆ। ਵਚਨ ਦੇ ਰਾਹੀਂ ਪਰਮੇਸ਼ਵਰ ਨੇ ਸਾਨੂੰ ਵੱਡੇ ਵੱਡੇ ਅਧਿਕਾਰ ਦਿੱਤੇ ਆ, ਇਖਤਿਆਰ ਦਿੱਤੇ, ਅਧਿਕਾਰ ਦਿੱਤੇ, ਅਥਾਰਟੀਜ਼ ਦਿੱਤੀਆਂ ਆ। ਔਰ ਸਾਨੂੰ ਇਸ ਗੱਲ ਦਾ ਭਲੀ ਭਾਂਤੀ ਪਤਾ ਵੀ ਆ।
ਪਰ ਸਮਟਾਈਮਸ ਕਈ ਵਾਰੀ ਜਿਹੜੀ ਚੀਜ਼ ਨੂੰ ਅਸੀਂ ਵੱਡਾ ਦੇਖਦੇ ਆ, ਉਹਦੇ ਤੋਂ ਅਸੀਂ ਡਰ ਜਾਂਦੇ ਆ। ਪ੍ਰਾਰਥਨਾ ਵੀ ਕਰਦੇ ਆ, ਪਰ ਅਸੀਂ ਉਹਨੂੰ ਵੱਡਾ ਦੇਖ ਰਹੇ ਆ। ਸਮੱਸਿਆ ਨੂੰ ਵੱਡਾ ਦੇਖੋਗੇ, ਜਿੰਨੀ ਮਰਜ਼ੀ ਪ੍ਰਾਰਥਨਾ ਕਰ ਲਓ, ਸਮੱਸਿਆ ਖਤਮ ਨਹੀਂ ਹੋਊਗੀ। ਬਿਮਾਰੀ ਵੱਡੀ ਦੇਖ ਰਹੇ ਆ ਕਿ ਇਹ ਕੈਂਸਰ ਆ, ਐਚ I ਵੀ ਆ, ਜਾਂ ਹੋਰ ਕੋਈ ਚੀਜ਼ਾਂ ਆ, ਜਾਂ ਡਾਕਟਰਸ ਨੇ ਕਹਿ ਦਿੱਤਾ ਆ ਇਹਦਾ ਇਲਾਜ ਕੋਈ ਨਹੀਂ ਹੋਣਾ, ਇਹ ਹੁਣ ਇਦਾਂ ਹੀ ਚੱਲਣੀ ਆ, ਹਰ ਤਿੰਨਾਂ ਮਹੀਨਿਆਂ ਬਾਅਦ ਖੂਨ ਚੜਾਉਣਾ ਪਿਆ ਕਰਨਾ ਆ, ਇਦਾਂ ਇਹਨੂੰ ਡਾਇਲਸਿਸ ਹੋਣੇ ਆ। ਜਦੋਂ ਤੁਸੀਂ ਕਿਸੇ ਵੀ ਚੀਜ਼ ਨੂੰ ਵੱਡਾ ਦੇਖੋਗੇ ਔਰ ਉਹਦੇ ਵਿਗੜੇ ਹੋਏ ਰੂਪ ਨੂੰ ਦੇਖੋਗੇ, ਜਿੰਨੀ ਮਰਜ਼ੀ ਪ੍ਰਾਰਥਨਾ ਕਰ ਲਓ, ਉਹ ਖਤਮ ਨਹੀਂ ਹੋਏਗੀ, ਉਹ ਮਸਲਾ ਹੱਲ ਨਹੀਂ ਹੋਊਗਾ। ਕਿਉਂ? ਆਓ ਅਸੀਂ ਅੱਗੇ ਦੇਖਦੇ ਹਾਂ। ਉੱਨੀ ਨੰਬਰ ਆਇਤ, ਤਾਂ ਪ੍ਰਭੂ ਯੀਸੂ ਮਸੀਹ ਨੇ ਕਿਹਾ, ਉਸ ਨੇ ਉਹਨਾਂ ਨੂੰ ਉੱਤਰ ਦਿੱਤਾ, ਹੇ ਬੇਪਰਤੀਤ ਪੀੜ੍ਹੀ, ਕਦ ਤੋੜੀ ਮੈਂ ਤੁਹਾਡੇ ਸੰਗ ਰਹਾਂਗਾ, ਕਦ ਤੋੜੀ ਤੁਹਾਡੀ ਸਹਾਂਗਾ? ਉਹਨੂੰ ਮੇਰੇ ਕੋਲ ਲਿਆਓ। ਸੋ ਪ੍ਰਭੂ ਯੀਸੂ ਮਸੀਹ ਨੇ ਦੱਸਿਆ ਕਿ ਕਿਉਂ ਨਹੀਂ ਉਹ ਦੁਸ਼ਟ ਆਤਮਾ ਜਿਹੜਾ ਆ ਉਹ ਨਿਕਲ ਸਕਿਆ, ਕੱਢ ਕਿਉਂ ਨਹੀਂ ਸਕੇ ਉਹ? ਬੇਪਰਤੀਤੀ ਦਾ ਕਰਕੇ। ਕੁਛ ਚੇਲਿਆਂ ਦੀ ਬੇਪਰਤੀਤੀ ਤੇ ਕੁਛ ਮੁੰਡੇ ਦੇ ਪਿਓ ਦੀ ਬੇਪਰਤੀਤੀ, ਦੋਨੇ ਧਿਰਾਂ ਦੇ ਵਿੱਚ ਬੇਪਰਤੀਤੀ ਸੀਗੀ। ਚੇਲਿਆਂ ਨੂੰ ਵੀ ਜ਼ਰੂਰ ਲੱਗਾ ਹੋਣਾ ਆ ਵੀ ਬਾਹਲਾ ਹੀ ਵੱਡਾ ਦੁਸ਼ਟ ਆਤਮਾ ਆ। ਜੇ ਮਾੜਾ ਜਿਹਾ ਵੀ ਇਹ ਖਿਆਲ ਆ ਗਿਆ ਹੁਕਮ ਕਰਨ ਵਾਲੇ ਦੇ ਮਨ ਦੇ ਅੰਦਰ, ਪ੍ਰਾਰਥਨਾ ਕਰਨ ਵਾਲੇ ਦੇ ਮਨ ਦੇ ਅੰਦਰ ਇਹ ਖਿਆਲ ਜਰਾ ਜਿੰਨਾ ਵੀ ਆ ਗਿਆ ਕਿ ਆਹ ਦੁਸ਼ਟ ਆਤਮਾ ਤਾਂ ਬਾਹਲਾ ਹੀ ਵੱਡਾ ਹੈ, ਇਹ ਬਹੁਤ ਭਿਆਨਕ ਆ, ਮੈਂ ਕਿਹਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਜ਼ੋਰ ਲਾ ਲਓ, ਉਹ ਦੁਸ਼ਟ ਆਤਮਾ ਟੱਸ ਤੋਂ ਮਸ ਨਹੀਂ ਹੋਊਗਾ, ਕਿਉਂਕਿ ਤੁਹਾਡੇ ਇੱਕ ਥਾਟ ਨੇ ਉਹਨੂੰ ਸਟਰੈਂਥ ਦੇ ਦਿੱਤੀ ਔਰ ਉਹਨੂੰ ਰਹਿਣ ਦੇ ਲਈ ਜਗ੍ਹਾ ਦੇ ਦਿੱਤੀ ਹੈ। ਇੰਨਾ ਸੋਚਣਾ ਹੀ ਕਿ ਇਹ ਦੁਸ਼ਟ ਆਤਮਾ ਬਹੁਤ ਵੱਡਾ ਹੈ, ਇਹ ਸਮੱਸਿਆ ਬਹੁਤ ਵੱਡੀ ਹੈ, ਬਸ ਇੰਨੀ ਜਿਹੀ ਸੋਚ ਬੇਪਰਤੀਤੀ ਨੂੰ ਜਨਮ ਦਿੰਦੀ ਆ ਇਹ ਸੋਚ।
ਤੇ ਪ੍ਰਭੂ ਯੀਸੂ ਮਸੀਹ ਨੂੰ ਗੁੱਸਾ ਆਇਆ ਆ, ਕਿਉਂਕਿ ਇਹ ਅੱਖਰ ਕੋਈ ਪਿਆਰ ਵਾਲੇ ਅੱਖਰ ਨਹੀਂ ਆ। ਜਿੱਦਾਂ ਪ੍ਰਭੂ ਯੀਸੂ ਮਸੀਹ ਨੇ ਉਹਨਾਂ ਦੇ ਨਾਲ ਗੱਲ ਕੀਤੀ ਆ, ਗੁੱਸੇ ਨਾਲ ਹੀ ਗੱਲ ਕੀਤੀ ਆ। ਕਹਿੰਦੇ, ਹੇ ਬੇਪਰਤੀਤ ਪੀੜ੍ਹੀ, ਕਦ ਤੋੜੀ ਮੈਂ ਤੁਹਾਡੇ ਸੰਗ ਰਹੂੰਗਾ? ਕਦੋਂ ਤੱਕ ਤੁਹਾਡੇ ਨਾਲ ਨਾਲ ਰਹੂੰਗਾ ਮੈਂ? ਫਿਜ਼ੀਕਲ ਰੂਪ ਦੇ ਨਾਲ, ਸਰੀਰਕ ਤੌਰ ਤੇ ਪ੍ਰਭੂ ਯੀਸੂ ਮਸੀਹ ਇੱਕ ਸਮੇਂ ਇੱਕ ਹੀ ਥਾਂ ਤੇ ਹੋ ਸਕਦੇ ਸੀ, ਪਰ ਉਹਨਾਂ ਨੇ ਚੇਲਿਆਂ ਨੂੰ ਸਿਖਾਇਆ, ਅਨੋਇੰਟ ਕੀਤਾ, ਇਖਤਿਆਰ ਦਿੱਤਾ ਕਿ ਵੱਖ-ਵੱਖ ਥਾਂ ਤੇ ਪਰਮੇਸ਼ਵਰ ਦੇ ਸਾਮਰਥ ਦੇ ਕੰਮ ਹੋਣ। ਇਸੇ ਲਈ ਪ੍ਰਭੂ ਯੀਸੂ ਮਸੀਹ ਕਹਿੰਦੇ, ਕਦੋਂ ਤੱਕ ਮੈਂ ਤੁਹਾਡੇ ਨਾਲ ਰਵਾਂਗਾ? ਕਿ ਤੁਹਾਡੇ ਕੋਲੋਂ ਇਹ ਕੰਮ ਨਹੀਂ ਹੋਇਆ ਤੇ ਹੁਣ ਉਹ ਮੇਰੇ ਕੋਲੇ ਲੈ ਆਇਆ, ਪਰ ਕਦ ਤੱਕ ਇਦਾਂ ਚੱਲੂਗਾ? ਅਸੀਂ ਚਰਚ ਵਿੱਚ ਆਉਂਦੇ ਆ ਤਾਂ ਅਸੀਂ ਪਾਸਟਰ ਜੀ ਤੱਕ ਅਪਰੋਚ ਕਰਦੇ ਆ ਕਿ ਪਾਸਟਰ ਜੀ, ਸਾਡੇ ਲਈ ਪ੍ਰਾਰਥਨਾ ਕਰੋ। ਬਹੁਤ ਚੰਗੀ ਗੱਲ ਆ ਕਿ ਤੁਹਾਡਾ ਭਰੋਸਾ ਆ ਕਿ ਉਹ ਖੁਦਾ ਦੇ ਜਨ ਆ ਔਰ ਉਹਨਾਂ ਦੀ ਕੀਤੀ ਹੋਈ ਪ੍ਰਾਰਥਨਾ ਦਾ ਉੱਤਰ ਤੁਹਾਡੇ ਜੀਵਨ ਵਿੱਚ ਆਵੇਗਾ, ਪਰ ਕਦ ਤੱਕ, ਕਦ ਤੱਕ ਉਹ ਤੁਹਾਡੇ ਨਾਲ ਰਹਿਣਗੇ? ਅਗਰ ਤੁਹਾਨੂੰ ਸੰਡੇ ਦੇ ਬਿਨਾਂ ਜ਼ਰੂਰਤ ਪਈ ਤਾਂ ਫਿਰ ਕੀ ਹੋਊਗਾ? ਸੋਮਵਾਰ ਜ਼ਰੂਰਤ ਪੈ ਗਈ, ਮੰਗਲਵਾਰ, ਬੁੱਧਵਾਰ, ਸਵੇਰ ਨੂੰ, ਸ਼ਾਮ ਨੂੰ, ਦੁਪਹਿਰ ਨੂੰ, ਰਾਤ ਨੂੰ, ਹਨੇਰੇ ਸਵੇਰੇ, ਫੇਰ ਕੀ ਬਣੂਗਾ? ਇਹੀ ਗੱਲ ਸਮਝਾਉਣ ਦੀ ਇੱਥੇ ਪ੍ਰਭੂ ਯੀਸੂ ਮਸੀਹ ਜੀ ਕੋਸ਼ਿਸ਼ ਕਰ ਰਹੇ ਆ। ਕਹਿੰਦੇ, ਹੇ ਬੇਪਰਤੀਤੀ ਪੀੜ੍ਹੀ, ਕਦੋਂ ਤੱਕ ਮੈਂ ਤੁਹਾਡੇ ਸੰਗ ਰਹੂੰਗਾ ਤੇ ਕਦ ਤੋੜੀ ਤੁਹਾਨੂੰ ਸਹੂੰਗਾ? ਕਦ ਤੱਕ ਬਰਦਾਸ਼ਤ ਕਰੂੰਗਾ ਮੈਂ ਤੁਹਾਨੂੰ? ਪਰਮੇਸ਼ਵਰ ਦੀ ਇੱਛਾ ਆ ਸਾਨੂੰ ਇੰਡੀਪੈਂਡੈਂਟ ਬਣਾਉਣ ਦੀ, ਸਾਨੂੰ ਆਤਮ ਨਿਰਭਰ ਬਣਾਉਣ ਦੀ ਪਰਮੇਸ਼ਵਰ ਦੀ ਇੱਛਾ ਆ। ਅਰ ਪਵਿੱਤਰ ਬਾਈਬਲ ਸਾਰੇ ਦਾ ਸਾਰਾ ਨਿਚੋੜ ਕੇ ਸਾਨੂੰ ਇਹ ਅਰਕ ਕੱਢ ਕੇ ਦਿੰਦਾ ਆ ਕਿ ਪਰਮੇਸ਼ਵਰ ਨੇ ਤੁਹਾਨੂੰ ਸਾਰੇ ਅਧਿਕਾਰ ਦੇ ਦਿੱਤੇ, ਹੁਣ ਇਸਤੇਮਾਲ ਕਰੋ ਤੇ ਫਤਿਹ ਪਾ ਲਓ। ਹਾਲੇਲੂਇਆ।
ਸੋ ਇੱਥੇ ਅਸੀਂ ਇਸੇ ਚੀਜ਼ ਨੂੰ ਦੇਖਦੇ ਹਾਂ ਕਿ ਪ੍ਰਭੂ ਯੀਸੂ ਮਸੀਹ ਨੂੰ ਗਿਲਾ ਆ ਕਿ ਮੈਂ ਤੁਹਾਨੂੰ ਕੀ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਤੁਸੀਂ ਕਿਉਂ ਨਹੀਂ ਬਣ ਰਹੇ। ਔਰ ਪ੍ਰਭੂ ਯੀਸੂ ਮਸੀਹ ਨੇ ਕਿਹਾ, ਜਾਓ ਉਹਨੂੰ ਮੇਰੇ ਕੋਲ ਲਿਆਓ। ਕਹਿੰਦੇ ਉਹ ਉਹਨੂੰ ਉਸ ਦੇ ਕੋਲ ਲਿਆਏ ਔਰ ਜਾਂ ਉਸਨੇ ਉਹਨੂੰ ਵੇਖਿਆ ਤਾਂ ਰੂਹ ਨੇ ਉਸੇ ਵੇਲੇ ਉਹਨੂੰ ਵੱਡਾ ਮਰੋੜਿਆ ਅਤੇ ਉਹ ਭੁੰਜੇ ਡਿੱਗ ਪਿਆ ਔਰ ਝੱਗ ਛੱਡਦਾ ਹੋਇਆ ਲੇਟਣ ਲੱਗਾ। ਉਸ ਨੇ ਉਹਦੇ ਪਿਓ ਨੂੰ ਪੁੱਛਿਆ, ਕਿੰਨੇ ਕੁ ਚਿਰ ਤੋਂ ਇਹ ਉਸ ਨੂੰ ਹੋਇਆ? ਉਹ ਬੋਲਿਆ, ਛੋਟੇ ਹੁੰਦਿਆਂ ਹੀ ਤੋਂ, ਅਤੇ ਕਈ ਵਾਰੀ ਉਸ ਨੇ ਇਹਨੂੰ ਅੱਗ ਵਿੱਚ ਔਰ ਪਾਣੀ ਵਿੱਚ ਵੀ ਸੁੱਟਿਆ ਭਈ ਇਹਦਾ ਨਾਸ ਕਰੇ, ਪਰ ਜੇ ਤੁਸੀਂ ਕੁਝ ਕਰ ਸਕਦੇ ਹੋ ਤਾਂ ਸਾਡੇ ਉੱਤੇ ਤਰਸ ਖਾ ਕੇ ਸਾਡੀ ਸਹਾਇਤਾ ਕਰੋ। ਪ੍ਰਭੂ ਯੀਸੂ ਮਸੀਹ ਨੇ ਕੀ ਕਿਹਾ? ਕਹਿੰਦੇ ਉਹਨੂੰ ਮੇਰੇ ਕੋਲ ਲਿਆਓ। ਹੁਣ ਉਹ ਮਸਲੇ ਜਿਹੜੇ ਤੁਹਾਡੇ ਕੋਲੋਂ ਆਪੇ ਹੱਲ ਨਹੀਂ ਹੋਏ, ਜਿਹੜੇ ਚੇਲਿਆਂ ਕੋਲ ਜਾਣ ਨਾਲ ਵੀ ਚੱਲ ਹੱਲ ਨਹੀਂ ਹੋਏ, ਹੁਣ ਪ੍ਰਭੂ ਕਹਿੰਦੇ ਮੇਰੇ ਕੋਲ ਲੈ ਕੇ ਆਓ। ਸਮਝ ਰਹੇ ਹੋ ਤੁਸੀਂ? ਜਾਗ ਰਹੇ ਹੋ? ਤਾਂ ਪ੍ਰਭੂ ਯੀਸੂ ਮਸੀਹ ਨੇ ਜਦੋਂ ਕਿਹਾ ਤਾਂ ਉਸ ਮੁੰਡੇ ਨੂੰ ਪ੍ਰਭੂ ਯੀਸੂ ਮਸੀਹ ਦੇ ਕੋਲ ਲਿਆਂਦਾ ਗਿਆ। ਜਦੋਂ ਪ੍ਰਭੂ ਯੀਸੂ ਮਸੀਹ ਕੋਲ ਵੀ ਆਇਆ ਤੇ ਇਦਾਂ ਨਹੀਂ ਆ ਕਿ ਉਸੇ ਵੇਲੇ ਹੀ ਉਹ ਚੁੱਪ ਕਰ ਗਿਆ ਤੇ ਠੀਕ ਹੋ ਗਿਆ। ਉੱਥੇ ਵੀ ਉਹ ਜਿਹੜਾ ਦੁਸ਼ਟ ਆਤਮਾ ਸੀ ਉਹਨੇ ਆਪਣਾ ਰੰਗ, ਆਪਣਾ ਸੁਭਾਅ ਦਿਖਾਇਆ। ਇੱਥੇ ਲਿਖਿਆ ਆ, ਕਹਿੰਦਾ ਕਿ ਉਹ ਲੇਟਣ ਲੱਗ ਗਿਆ, ਉਹਨੂੰ ਵੱਡਾ ਮਰੋੜਿਆ ਉਸ ਦੁਸ਼ਟ ਆਤਮਾ ਨੇ, ਉਹ ਡਿੱਗ ਪਿਆ। ਤੇ ਫਿਰ ਪ੍ਰਭੂ ਯੀਸੂ ਮਸੀਹ ਨੇ ਉਸ ਦੇ ਪਿਤਾ ਨੂੰ ਪੁੱਛਿਆ ਵੀ ਇਹ ਕਿੰਨੇ ਕੁ ਚਿਰ ਤੋਂ ਆ? ਕੀ ਪ੍ਰਭੂ ਯੀਸੂ ਮਸੀਹ ਜੀ ਨੂੰ ਨਹੀਂ ਪਤਾ ਸੀਗਾ ਕਿ ਕਿੰਨੇ ਕੁ ਚਿਰ ਤੋਂ ਆ? ਅਸਲ ਵਿੱਚ ਤੇ ਪ੍ਰਭੂ ਯੀਸੂ ਮਸੀਹ ਦਾ ਉੱਥੇ ਆਉਣਾ ਹੀ ਉਸ ਮੁੰਡੇ ਦੇ ਲਈ ਸੀਗਾ। ਉਹਨਾਂ ਨੂੰ ਪਹਿਲਾਂ ਹੀ ਸਭ ਕੁਝ ਪਤਾ ਸੀ, ਪਰ ਫਿਰ ਵੀ ਪ੍ਰਭੂ ਯੀਸੂ ਮਸੀਹ ਜੀ ਨੇ ਪੁੱਛਿਆ ਉਹਨੂੰ, ਉਹਦੇ ਪਿਤਾ ਨੂੰ ਕਿ ਇਹ ਕਿੰਨੇ ਕੁ ਚਿਰ ਤੋਂ ਆ? ਤੁਹਾਨੂੰ ਪਤਾ ਕਿਉਂ? ਪ੍ਰਭੂ ਯੀਸੂ ਮਸੀਹ ਚਾਹੁੰਦੇ ਸੀ ਉਹ ਸਾਰਾ ਦਿਲ ਖੋਲ ਦੇਵੇ ਪ੍ਰਭੂ ਦੇ ਅੱਗੇ। ਜਿਹੜੀਆਂ ਚੀਜ਼ਾਂ ਨੇ ਉਹਨੂੰ ਡਿਸਟਰਬ ਕੀਤਾ ਆ, ਜੋ ਖਿਆਲ ਉਹਦੇ ਅੰਦਰ ਚੱਲਦੇ ਰਹਿੰਦੇ ਆ ਵੀ ਨਿੱਕੇ ਹੁੰਦਿਆਂ ਤੋਂ ਇਹ ਬਿਮਾਰ ਆ, ਕਦੀ ਅੱਗ 'ਚ ਡਿੱਗਦਾ, ਕਦੀ ਪਾਣੀ 'ਚ ਡਿੱਗਦਾ, ਕਦੀ ਚੀਕਾਂ ਮਾਰਦਾ, ਟਿਕਦਾ ਨਹੀਂ ਆ, ਬਿਮਾਰ ਰਹਿੰਦਾ ਆ, ਸੁੱਕਦਾ ਜਾਂਦਾ ਆ। ਪ੍ਰਭੂ ਚਾਹੁੰਦੇ ਆ ਕਿ ਅਸੀਂ ਆਪਣੇ ਦਿਲ ਦੀਆਂ ਸਾਰੀਆਂ ਗੱਲਾਂ ਵਿਸਥਾਰ ਦੇ ਨਾਲ ਪ੍ਰਭੂ ਅੱਗੇ ਰੱਖੀਏ, ਫਰੈਂਡਲੀ ਹੋ ਕੇ।
ਆਪਣਾ ਸਮਝ ਕੇ, ਰੂਬਰੂ ਹੋ ਕੇ, ਖੋਲ ਕੇ ਸਾਰਾ ਹਾਲ ਪਰਮੇਸ਼ਵਰ ਦੇ ਅੱਗੇ ਰੱਖਿਆ ਜਾਵੇ, ਜਿੱਦਾਂ ਇਸ ਲੜਕੇ ਦੇ ਪਿਤਾ ਨੇ ਫਿਰ ਰੱਖਿਆ ਜਦੋਂ ਉਹਨੂੰ ਪੁੱਛਿਆ ਗਿਆ। ਅੱਜ ਪ੍ਰਭੂ ਦਾ ਆਤਮਾ ਤੁਹਾਨੂੰ ਵੀ ਪੁੱਛ ਰਿਹਾ ਆ, ਤੂੰ ਕਿੰਨਾ ਕੁ ਪਰੇਸ਼ਾਨ ਆ, ਕਦੋਂ ਕੁ ਦਾ ਪਰੇਸ਼ਾਨ ਆ, ਕਿੰਨੇ ਕੁ ਸਾਲ ਹੋ ਗਏ? ਇਹਦਾ ਮਤਲਬ ਇਹ ਨਹੀਂ ਆ ਕਿ ਉਹਨੂੰ ਪਤਾ ਨਹੀਂ ਆ, ਸਾਰਾ ਕੁਛ ਹੀ ਪਤਾ ਆ, ਪਰ ਇਸ ਲਈ ਤੁਹਾਨੂੰ ਪੁੱਛਿਆ ਜਾ ਰਿਹਾ ਕਿ ਤੁਹਾਡਾ ਮਨ ਹੌਲਾ ਹੋ ਜਾਏ, ਕਿਤੇ ਤੁਹਾਡੇ ਮਨ 'ਚ ਕੋਈ ਇਹੋ ਜਿਹੀ ਗੱਲ ਨਾ ਰਹਿ ਜਾਵੇ ਜਿਹੜੀ ਤੁਸੀਂ ਕਹੋ ਕਿ ਇਹ ਤਾਂ ਮੈਂ ਦੱਸੀ ਨਹੀਂ, ਕਿਉਂਕਿ ਜਿਹੜੀ ਗੱਲ ਤੁਹਾਡੇ ਮਨ ਵਿੱਚ ਰਹਿ ਗਈ, ਤੁਹਾਨੂੰ ਲੱਗਣਾ ਆ ਇਹ ਦੱਸੀ ਨਹੀਂ ਤਾਂ ਹੱਲ ਨਹੀਂ ਹੋਈ। ਇਸ ਲਈ ਹਰ ਉਹ ਮਸਲਾ, ਹਰ ਉਹ ਚੀਜ਼ ਜਿਹਦਾ ਤੁਸੀਂ ਹੱਲ ਚਾਹੁੰਦੇ ਆ, ਪ੍ਰਭੂ ਦੇ ਅੱਗੇ ਰੱਖ ਦਿਓ। ਹਾਲੇਲੂਇਆ। ਹੁਣ ਇੱਥੇ ਇੱਕ ਗੱਲ ਕਹਿ ਰਿਹਾ ਆ ਉਸ ਲੜਕੇ ਦਾ ਬਾਪ, ਉਹ ਕੀ ਕਹਿੰਦਾ ਆ? ਕਹਿੰਦਾ ਜੇ ਤੁਸੀਂ ਕੁਝ ਕਰ ਸਕਦੇ ਹੋ ਤਾਂ ਸਾਡੇ ਉੱਤੇ ਤਰਸ ਖਾ ਕੇ ਸਾਡੀ ਸਹਾਇਤਾ ਕਰੋ। ਇੱਥੋਂ ਪਤਾ ਲੱਗਦਾ ਆ ਕਿ ਮੁੰਡੇ ਦੇ ਪਿਓ ਨੂੰ, ਮੁੰਡੇ ਦੇ ਬਾਪ ਨੂੰ ਪੂਰਾ ਵਿਸ਼ਵਾਸ ਨਹੀਂ ਆ। ਉਹਨੇ ਏਦਾਂ ਨਹੀਂ ਕਿਹਾ ਕਿ ਪ੍ਰਭੂ ਤੁਸੀਂ ਆ ਜੋ ਇਸ ਮੁੰਡੇ ਨੂੰ ਆਜ਼ਾਦ ਕਰ ਸਕਦੇ ਹੋ, ਸਾਡੇ ਤੇ ਤਰਸ ਖਾਓ ਤੇ ਇਸ ਮੁੰਡੇ ਨੂੰ ਆਜ਼ਾਦ ਕਰ ਦਿਓ, ਮੈਨੂੰ ਪਤਾ ਤੁਸੀਂ ਹੀ ਕਰ ਸਕਦੇ ਹੋ। ਉਹ ਕੀ ਕਹਿੰਦਾ ਆ? ਜੇ ਤੁਸੀਂ ਕੁਝ ਕਰ ਸਕਦੇ ਹੋ, if you can do something, ਜੇ ਤੁਸੀਂ ਕੁਝ ਕਰ ਸਕਦੇ ਹੋ, ਮਤਲਬ ਕਿ ਕੱਚਾ ਪੱਕਾ ਜਿਹਾ ਆ, ਜੇ ਤਾਂ ਤੇਰੇ ਤੋਂ ਹੈਗੀ ਆ ਕੋਈ ਤਾਕਤ ਤੇ ਵਿਖਾ ਕੋਈ ਕਰਾਮਾਤ, ਤੇ ਨਹੀਂ ਤੇ ਮੈਂ ਇਹਨੂੰ ਕਿਤੇ ਹੋਰ ਲੈ ਕੇ ਜਾਵਾਂ। ਨਜ਼ਰ ਆਉਂਦੀ ਹੈ ਤਸਵੀਰ ਕਿ ਨਹੀਂ? ਕਈ ਵਾਰੀ ਜਿੱਥੇ ਤੁਹਾਨੂੰ ਪੂਰਾ ਭਰੋਸਾ ਨਹੀਂ ਹੁੰਦਾ ਤਾਂ ਤੁਸੀਂ ਕੀ ਕਹਿੰਦੇ ਆ? ਦੇਖ ਲੈ ਜੇ ਹੁੰਦਾ ਤਾਂ, ਜੇ ਕੁਝ ਕਰ ਸਕਦਾ ਤੇ ਚੱਲ ਕਰ ਦੇ, ਨਹੀਂ ਤਾਂ ਫਿਰ ਵੇਖੀ ਜਾਊ। ਇੱਥੇ ਲੜਕੇ ਦਾ ਪਿਤਾ ਐਨ ਏਦਾਂ ਹੀ ਕਹਿਣ ਡਿਆ, ਕਹਿੰਦਾ ਜੇ ਤੁਸੀਂ ਕੁਝ ਕਰ ਸਕਦੇ ਹੋ ਤਾਂ ਸਾਡੇ ਉੱਤੇ ਤਰਸ ਕਰੋ। ਕੀ ਕਹਿੰਦਾ? ਤਰਸ ਖਾ ਕੇ ਸਾਡੀ ਸਹਾਇਤਾ ਕਰੋ। ਪ੍ਰਭੂ ਯੀਸੂ ਮਸੀਹ ਨੂੰ ਪਕੜ ਵਿੱਚ ਤਾਂ ਪਹਿਲਾਂ ਹੀ ਆਇਆ, ਕਿਉਂਕਿ ਉਹਨੇ ਪਹਿਲਾਂ ਹੀ ਕਹਿਤਾ, ਹੇ ਬੇਪਰਤੀਤੀ ਪੀੜ੍ਹੀ। ਇੱਥੇ ਬੇਪਰਤੀਤੀ ਸਾਹਮਣੇ ਵੀ ਆ ਗਈ ਹੈ। ਕਈ ਵਾਰੀ ਅਸੀਂ ਵੀ ਏਦਾਂ ਹੀ ਕਹਿੰਦੇ, ਪ੍ਰਭੂ, ਜੇ ਤੂੰ ਮੇਰੇ ਨਿਆਣਿਆਂ ਨੂੰ ਸੁਧਾਰ ਸਕਦਾ ਤੇ ਸੁਧਾਰ। ਇਹ ਰਾਈਟ ਵਰਡਸ ਨਹੀਂ ਆ, ਇਹ ਸਹੀ ਸ਼ਬਦ ਨਹੀਂ ਆ। ਪ੍ਰਭੂ, ਜੇ ਤੂੰ ਮੈਨੂੰ ਚੰਗਾ ਕਰ ਸਕਦਾ ਤਾਂ ਕਰ, ਇਹ ਸਹੀ ਪ੍ਰਾਰਥਨਾ ਨਹੀਂ ਆ। ਪ੍ਰਭੂ, ਜੇ ਤੂੰ ਮੇਰੇ ਵੈਰੀਆਂ ਨੂੰ ਸ਼ਰਮਿੰਦਾ ਕਰ ਸਕਦਾ ਤੇ ਕਰ, ਇਹ ਸਹੀ ਪ੍ਰਾਰਥਨਾ ਨਹੀਂ ਆ। ਸਿਰਫ ਪ੍ਰਭੂ ਹੀ ਆ ਜਿਹਦੇ ਬਾਰੇ ਵਿੱਚ ਲਿਖਿਆ, ਜੋ ਮਨੁੱਖਾਂ ਤੋਂ ਅਣਹੋਣਾ ਆ, ਪਰਮੇਸ਼ਵਰ ਤੋਂ ਸਭੋ ਕੁਛ ਹੋ ਸਕਦਾ ਆ। ਜੋ ਤੁਹਾਥੋਂ ਨਹੀਂ ਹੋ ਸਕਦਾ, ਉਹ ਪਰਮੇਸ਼ਵਰ ਕਰਨ ਦੇ ਲਈ ਸਮਰਥੀ ਆ। ਹਾਲੇਲੂਇਆ। ਇਸ ਲਈ ਕਦੀ ਇਹ ਨਾ ਕਹੋ ਕਿ ਪ੍ਰਭੂ, ਜੇ ਤੂੰ ਕਰ ਸਕਦਾ ਤੇ ਮੇਰੇ ਨਿਆਣਿਆਂ ਦੀ ਐਡਮਿਸ਼ਨ ਕਰਾ ਦੇ, ਜੇ ਤੂੰ ਕਰ ਸਕਦਾ ਤੇ ਮੇਰੇ ਲਈ ਫਲਾਨਾ। ਤੁਸੀਂ ਇਹ ਕਹੋ ਕਿ ਮੈਨੂੰ ਪੂਰਾ ਵਿਸ਼ਵਾਸ ਆ ਕਿ ਪ੍ਰਭੂ ਜੀ ਤੁਸੀਂ ਕਰ ਸਕਦੇ ਆ, ਇਸੇ ਲਈ ਮੈਂ ਤੁਹਾਡੀ ਹਜ਼ੂਰੀ ਵਿੱਚ ਆਇਆ। ਆਓ ਪਿਤਾ, ਆਪਣੀ ਸਮਰਥ ਦੇ ਨਾਲ ਮੇਰੀ ਸ਼ਰਮਿੰਦਗੀ ਨੂੰ ਦੂਰ ਕਰੋ। ਔਰ ਤੁਸੀਂ ਦੇਖਿਓ, ਤੁਹਾਡੀ ਸਾਰੀ ਸ਼ਰਮਿੰਦਗੀ ਦੂਰ ਹੋ ਜਾਊਗੀ, ਤੁਹਾਡੀ ਸਾਰੀ ਗਰੀਬੀ ਦੂਰ ਹੋ ਜਾਊਗੀ, ਤੁਹਾਡੀ ਸਾਰੀ ਬਿਮਾਰੀ ਦੂਰ ਹੋ ਜਾਊਗੀ, ਸਾਰੇ ਦੁਸ਼ਟ ਆਤਮੇ ਤੁਹਾਨੂੰ ਛੱਡ ਕੇ ਚਲੇ ਜਾਣਗੇ, ਕਿਉਂਕਿ ਉਹ ਕਰ ਸਕਦਾ ਆ। ਹਾਲੇਲੂਇਆ। ਉਹ ਜਿਹੜਾ ਤੁਹਾਡੇ ਲਈ ਸਲੀਬ ਦੇ ਉੱਤੇ ਬਲੀਦਾਨ ਹੋ ਸਕਦਾ, ਉਹ ਹੋਰ ਕੀ ਨਹੀਂ ਕਰ ਸਕਦਾ? ਉਹ ਸਭ ਕੁਝ ਕਰ ਸਕਦਾ ਆ। ਅਰੇ ਜਿੱਦਾਂ ਹੀ ਉਹਨੇ ਇਹ ਗੱਲ ਕਹੀ, ਪ੍ਰਭੂ ਯਿਸੂ ਮਸੀਹ ਨੇ ਫੇਰ ਇੱਕ ਗੱਲ ਕਹੀ। ਕਹਿੰਦੇ ਯਿਸੂ ਨੇ ਉਹਨੂੰ ਆਖਿਆ, ਜੇ ਤੁਸੀਂ ਕਰ ਸਕਦੇ ਹੋ ਤਾਂ ਪ੍ਰਤੀਤ ਕਰਨ ਵਾਲਿਆਂ ਦੇ ਲਈ ਸਭੋ ਕੁਝ ਹੋ ਸਕਦਾ ਆ। ਹੁਣ ਯਿਸੂ ਮਸੀਹ ਜੀ ਨੇ ਕੀ ਕਿਹਾ ਉਹਨੂੰ ਕਰਨ ਦੇ ਲਈ? ਪ੍ਰਤੀਤ, ਨਿਹਚਾ। ਉਹ ਪ੍ਰਭੂ ਨੂੰ ਕੀ ਕਹਿੰਦਾ? ਜੇ ਤੁਸੀਂ ਕੁਝ ਕਰ ਸਕਦੇ ਹੋ। ਤਾਂ ਪ੍ਰਭੂ ਨੇ ਉਹਨੂੰ ਕੀ ਕਿਹਾ? ਜੇ ਤੁਸੀਂ ਕੁਝ ਕਰ ਸਕਦੇ ਹੋ ਤੇ ਫਿਰ ਪ੍ਰਤੀਤ ਕਰਨ ਵਾਲਿਆਂ ਦੇ ਲਈ ਸਭੋ ਕੁਝ ਹੋ ਸਕਦਾ ਆ। ਤਾਂ ਪ੍ਰਭੂ ਨੇ ਕਿਹਾ, ਪ੍ਰਤੀਤ ਕਰੋ ਤਾਂ ਜੋ ਕੁਝ ਤੁਸੀਂ ਚਾਹੁੰਦੇ ਆ ਤੁਹਾਡੇ ਲਈ ਹੋ ਜਾਵੇ। ਤਾਂ ਪ੍ਰਭੂ ਉੱਥੇ ਉਸ ਬੱਚੇ ਦੇ, ਉਸ ਮੁੰਡੇ ਦੇ ਪਿਤਾ ਨੂੰ ਕਹਿ ਰਹੇ ਆ, ਵਿਸ਼ਵਾਸ ਕਰ, ਵਿਸ਼ਵਾਸ। ਇਹਦਾ ਮਤਲਬ ਉਹਦੇ ਅੰਦਰ ਵਿਸ਼ਵਾਸ ਨਜ਼ਰ ਨਹੀਂ ਆਇਆ। ਹਾਲਾਂਕਿ ਉਹ ਪ੍ਰਭੂ ਦੇ ਕੋਲ ਆਪਣੇ ਮੁੰਡੇ ਨੂੰ ਲੈ ਕੇ ਆਇਆ, ਪਰ ਫਿਰ ਵੀ ਪ੍ਰਭੂ ਨੂੰ ਉਹਦੇ ਅੰਦਰ ਵਿਸ਼ਵਾਸ ਨਜ਼ਰ ਨਹੀਂ ਆਇਆ। ਜਿੱਥੇ ਵਿਸ਼ਵਾਸ ਨਜ਼ਰ ਆਇਆ, ਉੱਥੇ ਪ੍ਰਭੂ ਦੇ ਸ਼ਬਦ ਹੋਰ ਸੀ। ਤੁਹਾਨੂੰ ਯਾਦ ਹੋਊਗਾ, ਪਵਿੱਤਰ ਬਾਈਬਲ ਦੇ ਵਿੱਚ ਇੱਕ ਸਟੋਰੀ ਆ ਜਿੱਥੇ ਪ੍ਰਭੂ ਯੀਸੂ ਮਸੀਹ ਇੱਕ ਘਰ ਦੇ ਅੰਦਰ ਬੈਠੇ ਪ੍ਰਚਾਰ ਕਰ ਰਹੇ ਆ, ਬਹੁਤ ਭੀੜ ਆ, ਤੇ ਅਧਰੰਗੀ ਨੂੰ ਲੈ ਕੇ ਉਹਦੇ ਕੁਝ ਰਿਸ਼ਤੇਦਾਰ।
ਆਏ ਆ, ਜਦੋਂ ਉਹਨਾਂ ਨੇ ਦੇਖਿਆ ਵੀ ਅੰਦਰ ਜਾਣਾ ਔਖਾ ਆ, ਉਹਨਾਂ ਨੇ ਛੱਤ ਤੋਂ ਖਪਰੈਲ ਲਾਹ ਕੇ ਮੰਜੀ ਜਿਹੜੀ ਆ ਉਹ ਵਰਾ ਦਿੱਤੀ ਤੇ ਪ੍ਰਭੂ ਉਹਨਾਂ ਦੀ ਨਿਹਚਾ ਤੋਂ ਖੁਸ਼ ਹੋ ਗਏ। ਹਾਲੇਲੂਇਆ। ਉੱਥੇ ਨਹੀਂ ਉਹਨੇ ਕਿਹਾ ਬੇਪਰਤੀਤੀ, ਇੱਥੇ ਬੇਪਰਤੀਤੀ ਆ। ਕਈ ਵਾਰੀ ਅਸੀਂ ਆਉਨੇ ਆ ਆਪਣੀਆਂ ਸਮੱਸਿਆਵਾਂ ਨੂੰ ਲੈ ਕੇ ਪਰਮੇਸ਼ਵਰ ਦੇ ਅੱਗੇ, ਅਸੀਂ ਆਉਨੇ ਆਪਣੀ ਗਰੀਬੀ ਨੂੰ ਲੈ ਕੇ, ਬਿਮਾਰੀ ਨੂੰ ਲੈ ਕੇ, ਕਰਜ਼ਿਆਂ ਨੂੰ ਲੈ ਕੇ, ਗਮ ਲੈ ਕੇ, ਬੋਝ ਲੈ ਕੇ, ਜੋ ਵੀ ਜਿਸ ਵੀ ਚੀਜ਼ ਦੇ ਵਿੱਚ ਤੁਸੀਂ ਦੁਖੀ ਹੋ, ਤੁਸੀਂ ਉਹਨਾਂ ਚੀਜ਼ਾਂ ਨੂੰ ਲੈ ਕੇ ਆਉਨੇ ਆ, ਪਰ ਪ੍ਰਤੀਤ ਪੂਰੀ ਨਹੀਂ ਹੁੰਦੀ, ਵਿਸ਼ਵਾਸ ਪੂਰਾ ਨਹੀਂ ਹੁੰਦਾ, ਨਿਹਚਾ ਪੂਰੀ ਨਹੀਂ ਹੁੰਦੀ। ਇਸ ਲਈ ਜਿੱਦਾਂ ਤੁਸੀਂ ਜਿੱਦਾਂ ਦੀਆਂ ਚੀਜ਼ਾਂ ਲੈ ਕੇ ਆਉਨੇ, ਉਦਾਂ ਦੀਆਂ ਚੀਜ਼ਾਂ ਲੈ ਕੇ ਮੁੜ ਜਾਂਦੇ ਹੋ। ਪਰ ਅਗਰ ਤੁਸੀਂ ਪੂਰੇ ਵਿਸ਼ਵਾਸ ਦੇ ਨਾਲ ਕਿਸੇ ਵੀ ਚੀਜ਼ ਨੂੰ ਲੈ ਕੇ ਆਓਗੇ ਤਾਂ ਉਹ ਤਾਂ ਜਿਹੜੀ ਮਿੱਟੀ ਨੂੰ ਛੂਹ ਲਵੇ ਕੁੰਦਨ ਬਣਾ ਦਿੰਦਾ ਹੈ। ਹਾਲੇਲੂਇਆ। ਤੇ ਫਿਰ ਬਿਮਾਰੀ।